ਸ਼ੰਭੂ ਬਾਰਡਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ਼ੰਭੂ ਬਾਰਡਰ ਤੇ ਵੱਡੇ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਬੈਰੀਗੇਡਾਂ ਨੂੰ ਤਾਂ ਖਿੱਚ ਦਿੱਤਾ। ਉਸ ਤੋਂ ਬਾਅਦ ਜੋ ਵੱਡੇ ਵੱਡੇ ਬੈਰੀਗੇਡਾਂ ਦੇ ਨਾਲ ਵੱਡੇ ਵੱਡੇ ਪੱਥਰ ਲਗਾਏ ਸਨ, ਉਹਨਾਂ ਨੂੰ ਖਿੱਚਿਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਈ ਲੋਕ ਰੋਕਣ ਨੂੰ ਕਹਿ ਰਹੇ ਤੇ ਪਰ ਫਿਰ ਵੀ ਨੌਜਵਾਨ ਉਸ ਨੂੰ ਕਿਵੇਂ ਥੂ ਕੇ ਲੈ ਆ ਰਹੇ ਹਨ ਤੇ ਉਸ ਦੇ ਨਾਲ ਹੀ ਆਪਣੇ ਮੂੰਹ ਵੀ ਇਸ ਤਰ੍ਹਾਂ ਢਕੇ ਹੋਏ ਨੇ, ਕਿਉਂਕਿ ਅੱਥਰੂ ਗੈਸ ਦੇ ਗੋਲੇ ਜੋ ਇੱਥੇ ਸਿੱਟੇ ਜਾ ਰਹੇ ਹਨ, ਉਹਨਾਂ ਦੇ ਨਾਲ ਕਿਸਾਨਾਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਇੱਥੇ ਜੋ ਪਹਿਲਾਂ ਹਮਲਾ ਹੋਇਆ ਸੀ, ਉਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ, ਪਰ ਇਹ ਅੱਥਰੂ ਗੈਸ ਦੇ ਗੋਲੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਅੱਖਾਂ ਵਿੱਚ ਹੰਝੂ ਵੀ ਆਉਂਦੇ ਆ ਤੇ ਨਾਲ ਜਲਨ ਵੀ ਹੁੰਦੀ ਹੈ, ਜਿਸ ਕਰਕੇ ਕਿਸਾਨਾਂ ਨੂੰ ਪਰੇਸ਼ਾਨੀ ਹੋ ਰਹੀ ਸੀ। ਪਰ ਫਿਰ ਵੀ ਆਹ ਤੁਸੀਂ ਦੇਖਦੇ ਹੋ ਕਿਵੇਂ ਧੱਕ ਕੇ ਲੈ ਚੁੱਕੇ ਹਨ। ਇੱਕ ਵੱਡਾ ਬੈਰੀਕੇਡ ਤੋਂ ਬਾਅਦ ਇੱਕ ਪੱਥਰ ਵੀ ਲਿਜਾਇਆ ਜਾ ਚੁੱਕਿਆ ਹੈ ਤੇ ਹੁਣ ਕਿਹਾ ਜਾ ਰਿਹਾ ਕਿ ਜੋ ਵੱਡੇ ਬੈਰੀਕੇਡ ਸੀਮੈਂਟਾਂ ਦੇ ਵਿੱਚ ਲਾਏ ਸਨ, ਉਹਨਾਂ ਨੂੰ ਵੀ ਕੁਝ ਹੱਦ ਤੱਕ ਪੱਟ ਦਿੱਤਾ ਗਿਆ ਹੈ। ਤੁਸੀਂ ਕਿਵੇਂ ਦੇਖਦੇ ਹੋ? ਅੱਗੇ ਦੀਆਂ ਹੋਰ ਤਸਵੀਰਾਂ ਵੀ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹੀ ਅੱਗੇ ਲਿਆਉਂਦੇ ਰਵਾਂਗੇ। ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿਸਾਨਾਂ ਤੱਕ ਹਰ ਤੱਕ ਇਹ ਵੀਡੀਓ ਪਹੁੰਚ ਸਕੇ, ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਇਸੇ ਤਰ੍ਹਾਂ ਜੁੜੇ ਰਹੋ।
ਓ ਭਾਈ, ਲੈ ਚੱਲ ਤੂੰ ਵੀ। ਇਹਨੇ ਹੋਰ ਹੀ ਖੜਾ ਲਿਆ ਬਾਈ ਨੇ। ਚਲੋ ਚਲੋ।